ਸਤਨਾਮ ਸ਼੍ਰੀ ਵਾਹਿਗੁਰੂ ਸਾਹਿਬ ਜੀ ਤਨਾਹ ਸ੍ਰੀ ਭਗਤ ਰਵਿਦਾਸ ਜੀ ਕੀ ੴ ਸਤਿਗੁਰ ਪ੍ਰਸਾਦ ਹਮ ਸਰਦੀਨ ਦਯਾਰ ਨਾ ਤੁਮ ਸਰ ਅਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮਨ ਜਨਕ ਪੂਰਨ ਦੀਜੈ ਹਮ ਸਰ ਦੀਨ ਦਇਆ ਨਾ ਤੁਮ ਸਰ ਆਬ ਪਤਿਆਰ ਕਿਆ ਕੀਜੈ ਬਚਨੀ ਤੋਰ ਮੋਰ ਮਨ ਮੰਨ ਜਨਕ ਪੂਰਨ ਦੀਜੈ ਹੋਮ ਬਲ ਬਲ ਜਾਉ ਰਮਿਆ ਕਾਰਨੇ ਕਾਰਨ ਕਵਨ ਆਬੋਲ ਰਹਾਉ ਇਹ ਬਹੁਤ ਜਨਮ ਵਿਸਰੇ ਥੇ ਮਾਦੋ ਇਹ ਜਨਮ ਤੁਮਾਰੇ ਲੇਖੇ ਕਹ ਰਵਿਦਾਸ ਆਸ ਲਗ ਜੀਵਾਂ ਚਿਰ ਭੈਉ ਦਰਸ਼ਨ ਦੇਖੇ ਬਾਤ ਜਨਮ ਬਿਸਰੇ ਤੇ ਮਾਦੋ ਹਜ਼ਨਮ ਤੁਮਾਰੇ ਲੇਖੇ ਕਹਿ ਰਵਦਾਸ ਆਸ ਲਗ ਜੀਵੋ ਚਿਰ ਭੈਉ ਦਰਸ਼ਨ ਦੇਖੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ